ਹੁਣ ਮੈਂ ਤੇਰੀ ਆ ਵੀ ਪਾ
ਕੱਲਾ ਜਾ।
ਨਾ, ਤੇ ਆਂਹਦਾ ਮੱਛੀ
ਡੱਲੇ ਪਿੰਡ ਚ ਨਾਲਿਆਂ ਚ ਮੱਛੀ ਆ ਗਈ ਆ। ਉਹਨੂੰ ਫੜਾ ਨਾ ਮੈਕ।
ਤੂੰ ਗੱਲ ਕਰ।
ਉਹ ਨਹੀਂ, ਮੈਂ
ਮੈਂ ਖੇਡਦਾ ਰਿਹਾ ਕਿ ਪੂਰਾ ਜੁੱਸਾ ਮੋਟਾ।
ਪਰ ਇਹ ਵੀ ਪਾਣੀ ਘੈਂਟ ਜਿਹਾ ਲੱਗਦਾ ਵੇਖਣ ਨੂੰ ਓਦਾਂ ਹੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਬਾਬਾ ਬਿੰਦਾ ਜੀ ਕਹਿੰਦੇ ਸੀ ਇੱਕ ਵਲੌਗ ਬਣਾ, ਕਾਫੀ ਪਿੰਡ 'ਚ ਚਿੱਕੜ ਚੁੱਕੜ ਲੱਗਾ ਵਾ, ਤੇ ਆਜੋ ਫਿਰ ਬਣਾਈਏ ਵੀਡੀਓ ਤੇ ਤੁਹਾਨੂੰ ਵੀ ਸਾਰਾ ਵਲੌਗ ਵਿਖਾਲਦੇ ਆਂ ਪੂਰਾ ਘੈਂਟ। ਤੇ ਆਹ ਤੁਹਾਨੂੰ ਸਭ ਤੋਂ ਪਹਿਲਾਂ ਵਿਖਾਲਦੇ ਆਂ, ਚੌਂਕ 'ਚ ਲੱਗਾ ਇਹ ਰੌਣਕ ਮੇਲਾ, ਸਾਡੇ ਵੀਰ ਡਏ ਤਾਸ਼ ਵੇਖਣ। ਆਹ ਤਾਸ਼ ਖੇਡਣ ਡਏ ਆ ਵੀਰ ਸਾਡੇ। ਤੇ ਇਹਨਾਂ ਬਾਰੇ ਬਾਬਾ ਜੀ ਵਿਚਾਰ ਦੱਸਣਗੇ। ਹਾਂਜੀ ਬਾਬਾ ਜੀ, ਦੱਸੋ ਜਿਹੜੇ ਤਾਸ਼ ਖੇਡਣ ਡਏ ਇਹਨਾਂ ਬਾਰੇ।
ਤਾਸ਼ ਕਾਹਦੀ ਖੇਡਣੀ ਆ, ਵਿਹਲੇ ਹੋ ਗਏ, ਮੀਂਹ ਪੈ ਗਿਆ ਵਾ।
ਹਾਂ।
ਜਿੰਨਾ ਕਿ ਡੋਰ ਨਿਕਲਦੇ, ਏਦਾਂ ਘੁਮਿਆਰ ਨਿਕਲੇ ਆ ਬਾਹਰ। ਵਿਹਲੇ ਆ, ਜੀ ਲੱਗਦਾ, ਤਾਸ਼ ਖੇਡਣ ਡਏ ਆ।
ਠੀਕ ਆ, ਠੀਕ।
ਟਾਈਮ।
ਹੁਣ ਮੈਂ ਆ ਗਿਆ ਸੱਜਣੋ ਪਿੰਡ ਦੇ ਬਾਹਰ ਬਾਹਰ ਤੇ ਆਹ ਵੇਖੋ ਝੋਨਾ ਪੂਰਾ ਉੱਤੋਂ ਤੱਕ ਹੀ ਪਰ ਡੁੱਬ ਗਿਆ ਏ ਤੇ ਕੱਲੀ ਪਨੀਰੀ ਜਿਹੀ ਜਾਪਣ ਡਈ, ਜਿੱਦਾਂ ਪਨੀਰੀ ਲਾਈ ਹੁੰਦੀ ਆ, ਬਹੁਤ ਪਾਣੀ ਆ ਗਿਆ। ਆਹ ਕਮਾਦ, ਕਮਾਦ ਵੇਖ ਲਓ ਕਿੱਦਾਂ ਡੁੱਬ ਗਿਆ ਜੇ, ਪਾਣੀ ਬਹੁਤ ਜ਼ਿਆਦਾ ਆ ਗਿਆ ਪਿੰਡ 'ਚ। ਜਿੱਥੇ ਜਿੱਥੇ ਵੀ ਇਕੱਠਾ ਹੋਇਆ ਹੋਊਗਾ ਤੇ ਮੈਂ ਤੁਹਾਨੂੰ ਸਾਰਾ ਵਿਖਾਲ ਦਿੰਨਾ। ਹੁਣ ਮੈਂ ਪਹੁੰਚਿਆ ਜੇ ਸੰਧਵਾਂ ਵਾਲੇ ਰਾਹ ਤੇ, ਸੰਧਵਾਂ ਵਾਲੇ ਰਾਹ ਤੇ ਵੀ ਕਾਫੀ ਜ਼ਿਆਦਾ ਪਾਣੀ ਆ ਤੇ ਆਜੋ ਫਿਰ ਅੱਗੇ ਅੱਗੇ ਤੁਹਾਨੂੰ ਛੱਪੜ ਵੀ ਵਿਖਾਲ ਦਿੰਨੇ ਆ ਜਿਹੜਾ ਡੱਲਿਓਂ ਸੰਧਵਾਂ ਨੂੰ ਜਾਂਦਾ।
ਹੁਣ ਮੈਂ ਸੱਜਣੋ ਪਹੁੰਚਿਆ ਜਿਹੜਾ ਛੱਪੜ ਡੱਲੇ ਪਿੰਡੋਂ ਜਾਂਦਾ ਵਾ ਸੰਧਵਾਂ ਵੱਲ ਨੂੰ, ਤੇ ਇਹ ਵੀ ਪੂਰਾ ਤੁੰਨਿਆ ਗਿਆ, ਇਹ ਭਰ ਗਿਆ ਪਾਣੀ ਨਾਲ। ਤੇ ਤੁਸੀਂ ਵੇਖ ਸਕਦੇ ਪੈਲੀਆਂ ਦੇ ਤੇ ਡੱਕੇ ਡਏ ਹੀ ਆ ਪੂਰੇ, ਤੁਸੀਂ ਵੇਖ ਸਕਦੇ ਪੂਰਾ ਐ ਨਜ਼ਾਰਾ। ਆ ਤੁਹਾਨੂੰ ਸਾਰਾ ਵਿਖਾਲ ਦੇਣਾ ਪਾਸਾ ਜਿੱਥੇ ਇੱਥੇ ਪਾਣੀ ਖਲੋਤਾ। ਹਾਂ ਸੋਨੂ ਵੀਰ, ਦੱਸ ਵੀ ਕਿੱਦਾਂ ਪਾਣੀ ਪੂਣੀ ਪੂਰਾ ਡੱਕੇ?
ਡੱਕੇ ਡਹਿ ਗਏ ਆ, ਪਿੰਡ ਨੂੰ ਜਾਣ ਦਾ ਵੀ ਖਤਰਾ ਵਾ। ਤੇ ਆਹ ਪੁਲ ਵੀ ਨੀਵਾਂ ਬਣਿਆ ਵਾ। ਤੇ ਪੁਲ ਉਹ ਕੋਈ ਕਹਿਣ ਵਾਲਾ ਨਹੀਂ, ਉੱਚਾ ਪੁਲ ਹੁੰਦਾ, ਜੇ ਉਹ ਪਾਣੀ ਗਾਂਹ ਜਾਂਦਾ ਤੇ ਪਿੰਡ ਨੂੰ ਨਾ ਖਤਰਾ ਹੁੰਦਾ।
ਤੇ ਮੱਛੀ ਮੁੱਛੀ ਫੜੀ ਕੋਈ ਕਿ ਨਹੀਂ?
ਮੱਛੀਆਂ ਮੁੱਛੀਆਂ ਫੜਨ ਡਏ ਆ ਨਿਆਣੇ।
ਅੱਛਾ।
ਤੇ ਮੱਛੀਆਂ ਫੜ ਫੁੜ ਕੇ ਲੈ ਗਏ ਆ।
ਅੱਛਾ।
ਤੇ ਪਾਣੀ ਉਹ ਜਾਣ ਡਿਆ ਗਰਾਊਂਡ ਵੱਲ ਨੂੰ। ਤੇ ਖਤਰਾ ਵੀ ਆ ਪਾਣੀ ਦਾ ਵੀ, ਰੋਜ਼ ਮੀਂਹ ਪੈ ਗਿਆ ਤੇ।
ਹਾਂ।
ਮੀਂਹ ਹਲੇ ਦੱਸਿਆ ਵਾ, ਹੋਰ ਬੱਦਲ ਉੱਤੇ ਹੀ ਹਲੇ।
ਠੀਕ ਆ। ਚੱਲ ਧੰਨਵਾਦ ਭਰਾ ਬਹੁਤ ਬਹੁਤ। ਇੱਥੇ ਪਰ ਸਾਰਿਆਂ ਨਾਲੋਂ ਵੱਧ ਪਾਣੀ ਹੋ ਗਿਆ, ਤੁਹਾਨੂੰ ਮੈਂ ਵਿਖਾਲ ਸਕਦਾ। ਬਾਕੀ ਚੱਪਲਾਂ ਚੁੱਕ ਚੁੱਕ ਭੱਜਣ ਡਏ ਤੇ ਕਿੰਨੀ ਦੂਰ ਤੀਕ ਵਾ, ਪੂਰਾ ਐਂ ਭਰਿਆ ਵਾ ਇੱਥੇ ਕੰਮ। ਤੇ ਇੱਥੇ ਗਰਾਊਂਡ ਲਾਗੇ ਮੜੀਆਂ ਦੇ ਪਿਛਲੇ ਪਾਸੇ ਛੱਪੜ ਜਿਹੜਾ ਧੰਨੇ ਵੱਲ ਨੂੰ ਜਾਂਦਾ ਏ, ਉੱਥੇ ਆਇਆ ਹੁਣ ਮੈਂ। ਤੇ ਆਇਓ ਫਿਰ ਆਪਾਂ ਹੁਣ ਤੁਹਾਨੂੰ ਹੋਰ ਵੀ ਕਿਤੇ ਵਿਖਾਲਦੇ ਆਂ, ਕਿਤੇ ਪਾਣੀ ਪੂਣੀ ਹੈਗਾ ਤੇ ਵੇਖਨੇ ਹੋਰ ਕਿਤੇ।
ਸੱਜਣੋ, ਓਸੇ ਛੱਪੜ ਤੇ ਈ ਆਂ ਮੈਂ ਤੇ ਵੇਖੋ ਕਿੱਦਾਂ ਬੰਦ ਹੋਈ ਜਾਂਦੇ ਆ ਮੋਟਰਸਾਈਕਲ, ਸਕੂਟਰੀਆਂ। ਜੇ ਕੋਈ ਐਂ ਦੀ ਲੈ ਕੇ ਲੰਘਦਾ ਤੇ ਲੋਕੀ ਤੁਰ ਤੁਰ ਕੇ ਜਾਂਦੇ ਆ। ਤੇ ਆਜੋ ਆਪਾਂ ਵੀ ਚੱਲੀਏ ਭਲਾ ਸਾਡਾ ਕੋਈ ਜਾਮ ਹੁੰਦਾ ਰਾਹ 'ਚ ਕਿ ਨਹੀਂ, ਪਾਣੀ ਬਹੁਤ ਜ਼ਿਆਦਾ ਭਰਿਆ। ਹੁਣ ਆਪਾਂ ਪਿੰਡ ਨੂੰ ਜਾਂਦੇ ਆਂ, ਘਰ ਜਾ ਕੇ ਤੁਹਾਨੂੰ ਇੱਕ ਹੋਰ ਆਈਟਮ ਵਿਖਾਲੂੰਗਾ, ਤੇਰਾ ਭਲਾ ਹੋ ਜਾਏ।
ਤੇ ਮੈਂ ਵੀਡੀਓ ਬਣਾਉਣ ਦਾ ਮਾਰਾ ਸੱਜਣੋ ਫਸ ਗਿਆ ਜੇ, ਸਕੂਟਰੀ ਸਟਾਰਟ ਨਹੀਂ ਹੋਣ ਡਈ ਤੇ ਆਪਾਂ ਤੇ ਕੰਮ ਖਰਾਬ ਕਰ ਲਿਆ ਜੀ ਆਪਣਾ। ਹੁਣ ਇੱਥੇ ਤੁਰ ਕੇ ਖੜਾਂਗੇ। ਲੱਤ ਵੇਖੋ ਨੀ ਕਿੰਨੀ ਕਿੰਨੀ ਡੁੱਬ ਜਾਂਦੀ ਆ ਵਿੱਚ।
ਤਾਂ ਮੇਰੀ ਜਾਨ ਨੂੰ ਪੈ ਗਿਆ ਸੱਜਣੋ ਪੰਗਾ, ਮੈਂ ਲੋਕਾਂ ਦੇ ਵੇਖਣੇ ਮੋਟਰਸਾਈਕਲ ਸਕੂਟਰ ਬੰਦ ਹੁੰਦੇ, ਹੁਣ ਮੇਰੀ ਸਕੂਟਰੀ ਬੰਦ ਹੋ ਗਈ ਆ। ਤੇ ਚਲੋ ਕੋਈ ਗੱਲ ਨਹੀਂ, ਆ ਜਾਓ ਆਪਾਂ ਰੇੜ੍ਹ ਰੂੜ੍ਹ ਕੇ ਤੇ ਤੁਹਾਨੂੰ ਅੱਗੇ ਜਾ ਕੇ ਹੋਰ ਵੀ ਕੋਈ ਚੀਜ਼ਾਂ ਵਿਖਾਲਦੇ ਆਂ।
ਜਾਂ ਪਿੰਡੋਂ ਡੱਲੇ ਪਿੰਡ ਦੀ ਗਰਾਊਂਡ 'ਚ ਤੇ ਇਹ ਵੀ ਪੂਰਾ ਬਰਾਬਰ ਬਰਾਬਰ ਹੋ ਗਿਆ ਕੰਮ, ਇੱਥੇ ਵੀ ਪਾਣੀ ਭਰ ਗਿਆ। ਸਵੇਰੇ ਕਾਫੀ ਜ਼ਿਆਦਾ ਸੀ, ਹੁਣ ਆਪਾਂ ਥੋੜ੍ਹਾ ਮੌਸਮ ਠੀਕ ਆ, ਮੀਂਹ ਹਟਿਆ ਤੇ ਆਪਾਂ ਨਿਕਲੇ ਆਂ। ਸਾਡੇ ਨਾਲ ਵੀਰ ਸਾਡਾ ਨਿਸ਼ਾਨ ਐ, ਤੂੰ ਦੱਸ ਕੋ ਕੀ ਗੱਲਬਾਤ, ਪਾਣੀ ਕਿੰਨਾ ਕੁ?
ਭਰਾ, ਮੀਂਹ ਬੜਾ ਆਉਣ ਡਿਆ ਵਾ, ਇੱਕ ਮੱਦ ਤੇ ਪਾਣੀ ਇੱਧਰ ਨੂੰ ਆਉਣ ਡਿਆ ਗਰਾਊਂਡ ਨੂੰ। ਹਾਂ।
ਤੇ ਕੀ ਤੈਨੂੰ ਕੀ ਹੱਲ ਹੋਣਾ ਚਾਹੀਦਾ, ਸਰਕਾਰ ਕੀ ਕਰੇ?
ਹੱਲ ਆਪੇ ਸੁੱਕ ਜੂਗਾ ਤੇ ਹੋ ਜਾਣਾ ਵਾ ਹੱਲ।
ਅੱਛਾ, ਠੀਕ ਆ, ਆਹਨਾ ਆਪੇ ਸੁੱਕ ਸੁੱਕ ਜਾ।
ਗਰਾਊਂਡ ਵੀ ਪੂਰੀ ਓਦਾਂ ਸੱਜਣੋ ਤਰੋ ਤਾਰੀ ਹੋ ਗਈ ਆ।
ਗਰਾਊਂਡ ਦੀ ਪਾ ਤੀ ਸਾਰੀ, ਕਲਚੀ ਕੋ ਪਹੁੰਚ ਜਾਣੀ ਆ।
ਹੁਣ ਮੈਂ ਪਹੁੰਚਿਆ ਸੱਜਣੋ ਆਪਣੇ ਤਾਇਆ ਅਜੀਤ ਸਿੰਘ ਜੀ ਦੀ ਦੁਕਾਨ ਤੇ, ਤੇ ਆਪਣਾ ਰਾਜੂ ਚਾਚਾ ਵੀ ਇੱਥੇ ਮੌਜੂਦ ਆ। ਚਾਚਾ, ਅੱਜ ਕੋਈ ਮੱਛੀ ਫੜੀ ਕਿ ਨਹੀਂ?
ਫੜੀਆਂ ਬੜੀਆਂ। ਹਾਂ। ਉਹਦੇ ਨਾਲ ਗੱਲ ਕਰੋ।
ਵਿਖਾ ਲੈ ਇੱਕ ਮੱਛੀ।
ਆਵੇ, ਆਵੇ।
ਵਿਖਾ ਮਾਰ ਕੇ ਲਾ ਸਹੀ। ਆ ਰਾਜੂ ਮੱਛੀ। ਆ ਵਾਕਈ।
ਹੁਣ ਇਹਨੂੰ ਫੜਾ।
ਕੀ ਆ ਭਲਾ ਵਾ?
ਆਹ ਵੇਖ ਲੈ ਕਿੰਨੀਆਂ ਆਈਆਂ।
ਹੈਂ? ਮੱਛੀ ਵਿਖਾ।
ਡੱਲੇ ਪਿੰਡ ਚ ਨਾਲਿਆਂ 'ਚ ਮੱਛੀ ਆ ਗਈ ਆ। ਅੱਛਾ। ਓਏ ਉਹਨੂੰ ਫੜਾ ਨਾ ਮੈਕ।
ਤੂੰ ਗੱਲ ਕਰ।
ਉਹ ਨਹੀਂ, ਮੈਂ ਨਹੀਂ ਕਰਦੀ।
ਨਹੀਂ, ਇੰਨਾ ਮੀਂਹ ਬੜਾ ਕਿ ਹੋਰ ਪਾ ਦਈਏ?
ਪੁੱਛ ਪਾ ਦੱਸ ਇਹਨੂੰ।
ਲੈ। ਹੈ, ਮੀਂਹ ਬੜਾ ਕਿ ਹੋਰ ਪੈ ਜੇ?
ਮੀਂਹ ਬੜਾ ਕਿ ਹੋਰ ਕਦੋਂ ਪੈਣਾ?
ਹੈਂ?
ਹੋਰ ਕਦੋਂ ਪੈਣਾ ਵਾ? ਮੀਂਹ ਬੜਾ ਵਾ।
ਡੱਕੇ ਡਹਿ ਗਏ ਫਿਰ?
ਡੱਕੇ ਡਹਿ ਗਏ। ਡੱਕੇ ਡਹਿ ਗਏ।
ਠੀਕ ਆ। ਕੀ ਕਹਿੰਦੇ ਤੁਸੀਂ?
ਆ ਵਿਆਹ ਕੀ ਹੋਵੇ?
ਮੈਂ ਕਹਾਂ। ਨਹੀਂ, ਗੱਲ ਦੱਸੋ ਕਿਹੜੀ ਆ?
ਬਹੁਤਾ ਈ ਨਾ, ਥੋੜ੍ਹਾ ਜਿਹਾ ਨਾ, ਬੜਾ ਬੱਦਲ ਆ।
ਠੀਕ ਆ।
ਬਹੁਤਾ ਹੁਣ ਧੰਨ ਧੰਨ ਕਰ ਗਿਆ, ਦੁਨੀਆ ਰੋਲਣੀ ਆ।
ਅੱਛਾ।
ਹਾਂ। ਵਾਹ।
ਹੈਂ?
ਮਾਰ ਦੇ ਚੂਹੇ। ਕਮਾਦਾਂ ਨੂੰ ਡੱਕੇ ਡਹਿ ਗਏ ਆ।
ਠੀਕ ਆ। ਤਾਸ਼ ਵੀ ਖੇਡਣ ਡਏ ਮੁੰਡੇ, ਤਾਸ਼ ਵੀ ਖੇਡਣ ਡਏ ਪਾਪਾ ਮੁੰਡੇ।
ਹਾਂ, ਮੁੰਡੇ ਖੇਡਣ ਡਏ ਤਾਸ਼।
ਹਾਂ।
ਮੁੰਡਿਆਂ ਨੂੰ ਖੇਡਣ ਦੇ ਤਾਸ਼।
ਅੱਜ ਇਹਨਾਂ ਛੁੱਟੀ ਕੀਤੀ ਆ ਕੰਮ ਤੋਂ ਸਾਰਿਆਂ ਨੇ, ਮੀਂਹ ਦੇ ਪੱਜ।
ਮੀਂਹ ਦੇ ਪੱਜ।
ਪਾਪਾ, ਤੂੰ ਵੀ ਖੇਡਦਾ ਰਿਹਾ ਤਾਸ਼ ਆਪਣੇ ਸਮੇਂ 'ਚ?
ਮੈਂ ਖੇਡਦਾ ਰਿਹਾ ਕਿ।
ਹਾਂ।
ਪੂਰਾ ਜੂਆ ਮੋਟਾ।
ਹੈਂ?
ਲੱਖ ਲੱਖ ਰੁਪਈਆ ਲਾਉਂਦਾ رہیا ਤਾਸ਼ ਤੇ।
ਕਿੰਨੇ ਕਿੰਨੇ ਪੈਸੇ ਲਾਉਂਦਾ؟ ਆਂਹਦਾ ਲੱਖ ਲੱਖ ਲਾਉਂਦਾ। ਹੈਂ?
ਲੱਖ ਲੱਖ।
ਹਾਂ।
ਹੁਣ ਈ ਵੇਖ ਵੇਖ ਕੇ ਡਰ ਆਉਂਦਾ।
ਹੁਣ ਡਰ ਆਉਂਦਾ ਵੇਖ ਵੇਖ ਕੇ?
ਬੜਾ।
ਅੱਛਾ।
ਸੱਜਣੋ, ਮੈਂ ਗਿਆ ਸੀ ਕਾਦੀਆਂ ਨੂੰ ਤੇ ਆਪਣੇ ਕਿਸੇ ਭਰਾ ਨੇ ਕਰਤਾ ਜੇ ਬਾਗੋ ਬਾਗ, ਤੇ ਹੁਣ ਆਪਾਂ ਪੀਣ ਲੱਗੇ ਆਂ ਕੈੜੀ ਜਿਹੀ ਚਾਹ ਤੇ ਫੇਰ ਤੁਹਾਨੂੰ ਇੱਕ ਹੋਰ ਚੀਜ਼ ਵਿਖਾਲਦੇ ਆਂ।
ਆਪਾਂ ਚੱਲੇ ਆਂ ਸੱਜਣੋ ਭਾਈ ਕਿਰਪਾਲ ਸਿੰਘ ਜੀ ਹੁਣਾਂ ਘਰ। ਮੈਂ ਹੁਣ ਮੈਂ ਤੇਰੀ ਆ ਵੀ ਪਾ ਦੇਣੀ ਵਿੱਚ।
ਕੱਲਾ ਜਾ।
ਨਾ, ਤੇ ਆਂਹਦਾ ਮੇਰੀ ਵੀਡੀਓ ਨਹੀਂ ਬਣਾਉਣੀ। ਆਹੋ। ਇਹ ਵਾਲਾ ਵੀਰ ਥੋੜਾ ਸੰਗਦਾ ਵਾ। ਹੁਣ ਮੈਂ ਤੁਹਾਨੂੰ ਦੱਸਾਂ, ਅੱਜ ਥੋੜਾ ਜਿਹਾ ਮਸਤ ਮੌਲਾ ਕੰਮ ਹੋ ਗਿਆ ਤੇ ਆਪਾਂ ਚੱਲੇ ਆਂ। ਲੋ ਬਸ।
ਬੰਦ ਕਰ।
ਤੁਹਾਨੂੰ ਵਿਖਾਲਣ ਲੱਗੇ ਆਂ 3 ਲੱਖ ਰੁਪਈਏ ਵਾਲੀ ਮਸ਼ੀਨ, ਪਾਣੀ ਸਾਫ਼ ਵਾਲੀ। ਮੈਨੂੰ ਨਹੀਂ ਪਤਾ ਕੀ ਚੀਜ਼ ਆ, ਆਜੋ ਵੇਖੀਏ ਭਲਾ ਈ ਆ ਕੇ। ਤੁਹਾਨੂੰ ਵਿਖਾਲਦੇ ਆਂ ਹੁਣ ਮਸ਼ੀਨ, ਪਾਲੀ ਹੁਣਾਂ ਰੱਖੀ ਆ ਰਸੋਈ 'ਚ, ਤੇ ਇਹਦੀ ਤੁਹਾਨੂੰ ਕਰਾਉਨੇ ਇੰਟਰੋਡਕਸ਼ਨ। ਤੇ ਹੁਣ ਤੁਹਾਨੂੰ ਪੂਰੀ ਡਿਟੇਲ ਨਾਲ ਦੱਸਦੇ ਆਂ ਇਹਦੀ ਇੰਟਰੋਡਕਸ਼ਨ। ਤੇ ਪਾਲੀ ਕਰ, ਸਟਾਰਟ ਕਰਕੇ ਦਿਖਾ। ਕਹਿੰਦਾ ਪਹਿਲਾਂ ਇਹਨੂੰ ਸਟਾਰਟ ਕਰਨਾ ਵਾ ਟੂਟੀ ਨੂੰ, ਤੇ ਕਰ ਦੇ ਪੂਰੀ। ਹਾਂ, ਜਦੋਂ ਤੱਕ ਇਹ ਚੋਂ ਪਾਣੀ ਨਹੀਂ ਆਉਂਦਾ, ਉਦੋਂ ਤੱਕ ਇੱਥੋਂ ਸੁੱਚ ਨਹੀਂ ਗਾ ਨੱਪਣਾ। ਹਾਂ, ਪਾਣੀ ਆ ਲੈਣ ਦੋ, ਉਦੋਂ ਤੱਕ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਇੱਥੋਂ ਔਨ ਹੁੰਦੀ ਆ ਪਾਵਰ, ਇਹ ਤੇ ਚਲੋ ਸਾਰਿਆਂ ਨੂੰ ਪਤਾ ਵਾ। ਤੇ ਆਹ ਲਿਖਿਆ ਵਾ ਕੰਗਣ। ਅੱਛਾ, ਸਟਾਰਟ ਕਰਤੀ, ਮਸ਼ੀਨ ਹੋ ਗਈ ਜੀ ਸਟਾਰਟ ਆਪਣੀ। ਤੇ ਆਹ ਲਿਖਿਆ ਵਾ ਕੰਗਣ, ਤੇ ਇਹਦਾ ਕੀ ਮਤਲਬ ਆ?
ਇਹ ਜਿੱਦਾਂ ਆਮ ਬੰਦਿਆਂ ਵਾਸਤੇ, ਆਪਾਂ ਤੰਦਰੁਸਤ ਆ ਨਾ, ਉਹ ਪਾਣੀ ਪੀ ਸਕਦੇ।
ਹਾਂ, ਤੇ ਆਹ ਜਿਹੜਾ ਆਹ ਵਾ, ਇਹਦੇ ਚਾਹ ਕੌਫੀ ਬਣਾਉਣ ਨੂੰ, ਆਹ ਕੱਪ ਦੀ ਫੋਟੋ ਲੱਗੀ, ਫੇਰ ਆਹ ਸੁੱਚ ਨੱਪ ਦੇਣਾ।
ਇਹ ਜਿੱਦਾਂ 3 ਸਾਲ ਤੋਂ ਥੱਲੇ ਵਾਲੇ ਬੱਚੇ ਉਹਨਾਂ ਲਈ।
ਹਾਂ, ਆਹ ਜਿਹੜਾ ਆਹ ਪੀਣਾ ਵਾ ਮੈਡੀਕੇਸ਼ਨ ਫਾਰਮੂਲਾ। ਤੇ ਇਹ ਹਾਂ, ਜਿੱਦਾਂ ਜੀਹਨਾਂ ਨੇ ਸੋਹਣੇ ਹੋਣਾ ਵਾ, ਉਹ ਆਹ ਸੁੱਚ ਨੱਪ ਕੇ ਪਾਣੀ ਪੀਣ ਵਾਲਾ।
ਜਿੱਦਾਂ ਬਿਊਟੀ ਵਾਸਤੇ ਸਾਡੀ।
ਹਾਂ। ਤੇ ਆਹ ਵਾ ਸੈਂਟਰ, ਆਹੋ, ਸੈਨੀਟਰੀ।
ਸਬਜ਼ੀਆਂ ਸੁਬਜ਼ੀਆਂ ਧੋਣ
ਇਹਦਾ ਮਤਲਬ ਆ ਵੀ ਚਲੋ ਮੈਨੂੰ ਉਹ ਪੜ੍ਹਨਾ ਪੁੜ੍ਹਨਾ ਵੀ ਗਲਤ ਆਉਂਦਾ ਹੋਵੇ, ਇਹਦਾ ਮਤਲਬ ਆ ਜਿੱਦਾਂ ਕੋਈ ਸਬਜ਼ੀਆਂ ਸੁਬਜ਼ੀਆਂ ਧੋਣੀਆਂ ਜਾਂ ਓਦਾਂ ਕੋਈ ਚੀਜ਼ ਧੋਣੀ ਆ, ਉਹਦੇ ਵਾਸਤੇ ਆ ਮਸ਼ੀਨ। ਚੱਲ ਹੁਣ ਆਪਾਂ ਇਹਦਾ ਪਾਣੀ ਭਰ ਕੇ ਵੀ ਪੀਨੇ ਆਂ ਇੱਕ ਗਲਾਸ ਤੇ ਦੱਸਦੇ ਤੁਹਾਨੂੰ। ਆਹੋ, ਤੰਦਰੁਸਤ। ਚੱਲ ਚਲਾ। ਬੋਲਦੀ ਵੀ ਆ, ਕਹਿੰਦੀ ਕੈਂਕੀਅਨ ਵਾਟਰ 9.5। ਤੇ ਇਹਦਾ ਭਰ ਕੇ ਦੇ ਮੈਨੂੰ ਦੋ ਘੁੱਟ, ਤੇ ਮੈਂ ਤੁਹਾਨੂੰ ਪੀ ਕੇ ਦੱਸਦਾ ਵਾਂ। ਤੇ ਨਾਲੇ ਦੱਸ ਪਾਲੀ, ਇਹ ਕਿੰਨੇ ਦੀ ਆ, ਰੇਟ ਦੱਸੀਂ ਇਹਦਾ।
ਇਹ 2,80,000 ਦੀ ਜੀ।
2,80,000 ਰੁਪਈਏ ਦੀ ਐਡੀ ਕੁ ਮਸ਼ੀਨ। ਗੁਰੂਆ, 2 ਲੱਖ ਨਾਲ ਤੇ 80,000 ਨਾਲ ਕਈ ਕੁ ਖਾ ਜਾਂਦਾ। ਤੇ ਇਹਦਾ ਪਾਣੀ ਤੁਹਾਨੂੰ ਦੱਸਦਾ, ਪਾਣੀ ਨਾ ਵਿੱਚ ਇਹਦੇ ਮਿਨਰਲ ਜਿਹੇ ਜਿੱਦਾਂ ਲੱਭਣ ਡਏ, ਚਿੱਟਾ ਚਿੱਟਾ ਪਾਣੀ ਨਹੀਂ ਹੁੰਦਾ ਜਿੱਦਾਂ, ਏਦਾਂ ਦਾ ਪਾਣੀ ਆ। ਤੇ ਹੁਣ ਮੈਂ ਤੁਹਾਨੂੰ ਪੀ ਕੇ ਟੇਸਟ ਦੱਸ ਦਿੰਦਾ ਇਹਦਾ।
ਆਮ ਪਾਣੀ ਵਾਂਗੂ ਪਾਣੀ ਆ, ਜਿੱਦਾਂ ਦਾ ਬੰਬੀਆਂ ਦਾ ਪਾਣੀ ਨੀ ਹੁੰਦਾ ਸਵਾਦ ਜਿਹਾ, ਓਦਾਂ ਫਿਲਟਰ ਦੇ ਪਾਣੀ ਨੂੰ ਸਵਾਦ ਆ, ਪਰ ਬੰਬੀਆਂ ਦੇ ਪਾਣੀ ਨੂੰ ਥੋੜਾ ਘੱਟ ਵਾ ਮਿੱਠਾ ਜਿਹਾ। ਪਰ ਇਹ ਆ ਵੀ ਆਮ ਪਾਣੀ ਵਰਗਾ ਪਾਣੀ ਤੇ ਪਾਣੀ ਵਧੀਆ ਵਾ। ਬਾਕੀ 3 ਲੱਖ ਦੀ ਮਸ਼ੀਨ ਆ ਤੇ ਕੋਈ ਨਾ ਕੋਈ ਕੁਆਲਿਟੀ ਤੇ ਹੋਊਗੀ ਪਾਣੀ 'ਚ। ਲਾਈਟ ਥੱਲੇ ਰੱਖ ਕੇ ਆਪਾਂ ਦਿਖਾ ਦਿੰਨੇ ਆਂ। ਵੇਖੋ ਕਿੱਦਾਂ ਵਿੱਚ ਨਾ ਮਿਨਰਲ ਜਿਹੇ ਲੱਭਣ ਡਏ ਆ ਚਿੱਟੇ ਚਿੱਟੇ। ਇਹ ਪਾਣੀ ਅਲੱਗ ਕਿਸਮ ਦਾ ਪਾਣੀ ਆ, ਪਰ ਸਵਾਦ ਟੇਸਟ ਇੱਕੋ ਜਿਹਾ ਹੀ ਆ ਪਾਣੀ ਦਾ। ਪਰ ਇਹ ਵੀ ਪਾਣੀ ਘੈਂਟ ਜਿਹਾ ਲੱਗਦਾ ਵੇਖਣ ਨੂੰ ਓਦਾਂ ਹੀ। ਤੇ ਚੰਗਾ ਫਿਰ ਦੋਸਤੋ, ਮਿਲਦੇ ਆਂ ਤੁਹਾਨੂੰ ਅਗਲੀ ਵੀਡੀਓ 'ਚ। ਸਾਡਾ ਕਰ ਲਓ ਚੈਨਲ ਸਬਸਕ੍ਰਾਈਬ, ਜੱਬ ਜਿਉਂਦਿਆਂ ਦੇ ਮੇਲੇ, ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਜਿਹਨੇ ਲਾਈਕ ਸ਼ੇਅਰ ਨਾ ਕੀਤਾ, ਮੈਂ ਗਾਲ ਪਾਤੀ ਏ। ਨਹੀਂ, ਆਪਾਂ ਗਾਲਾਂ ਨਹੀਂ ਕੱਢਦੇ, ਕਿਉਂਕਿ ਆਪਾਂ ਫੋਲੋ ਕਰਦੇ ਆਂ ਵੀਰ ਸਿੱਧੂ ਮੂਸੇਵਾਲੇ ਬਾਈ ਨੂੰ। ਤੇ ਕਹਿੰਦਾ ਵੀ ਤੇਰੀ ਅਤੇ ਉਹਦੀ ਮਾਂ 'ਚ ਫਰਕ ਹੈ ਕੀ, ਤੇ ਤੁਸੀਂ ਵੀ ਪਿਆਰ ਨਾਲ ਰਿਹਾ ਕਰੋ। ਅੱਜ ਥੋੜਾ ਜਿਹਾ ਬਾਗੋ ਬਾਗ ਕੰਮ ਹੋ ਗਿਆ, ਤਾਂ ਕਰਕੇ ਆਪਣਾ ਵਲੌਗ ਛੋਟਾ ਜਿਹਾ ਵਾ। ਤੇ ਲਾਈਕ ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਕਰੋ। ਲਵ you ਤੁਹਾਨੂੰ ਸਾਰਿਆਂ ਨੂੰ, ਮਿਲਦੇ ਆਂ ਅਗਲੀ ਵੀਡੀਓ 'ਚ। ਖੁਦਾ ਹਾਫਿਜ਼।